ਅਮਾਨਿਕਾ, ਅਮਾਨੂ, ਉਹ ਪੁੱਤ ਮੇਰੇ ਕਿੱਥੇ ਆ? ਪਾਪਾ ਆ ਗਏ ਤੇਰੇ ਪਾਪਾ। ਅਮਾਨਿਕਾ, ਅਮਾਨਿਕਾ।
ਸਕਰੀਨ ਤੇ ਦਿਖਾਈ ਦੇ ਰਹੀਆਂ ਰੌਲੇ ਰੱਪੇ ਦੀਆਂ ਇਹ ਤਸਵੀਰਾਂ ਇੱਕ ਪਤੀ ਪਤਨੀ ਦੇ ਵਿਚਕਾਰ ਚੱਲ ਰਹੇ ਵਿਵਾਦ ਦੀਆਂ ਦੱਸੀਆਂ ਜਾ ਰਹੀਆਂ ਨੇ। ਦੱਸ ਦਈਏ ਇਹ ਮਾਮਲਾ ਅੰਮ੍ਰਿਤਸਰ ਦੇ ਬਟਾਲਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਮਹਿਲਾ ਦੇ ਵੱਲੋਂ ਆਪਣੇ ਪਤੀ ਦੇ ਉੱਪਰ ਵੱਡੇ ਸਵਾਲ ਖੜੇ ਕੀਤੇ ਗਏ ਨੇ। ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਹਾਲਾਂਕਿ ਇਸ ਮਾਮਲੇ ਦੀ ਅਸਲ ਸੱਚਾਈ ਕੀ ਹੈ, ਇਸ ਨੂੰ ਲੈ ਕੇ ਅਜੇ ਤੱਕ ਕੁਝ ਵੀ ਸਪਸ਼ਟ ਨਹੀਂ ਹੋ ਪਾਇਆ। ਉੱਥੇ ਹੀ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਵੀ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਵੀਡੀਓ ਦੇ ਵਿੱਚ ਵੀ ਦਿਖਾਈ ਦੇ ਰਿਹਾ ਕਿ ਦੋ ਪੁਲਿਸ ਮੁਲਾਜ਼ਮ ਮੌਕੇ ਦੇ ਉੱਪਰ ਪਹੁੰਚਦੇ ਨੇ। ਹਾਲਾਂਕਿ ਇਹ ਪੂਰਾ ਮਾਮਲਾ ਕੀ ਹੈ, ਕਿਉਂ ਇਹ ਵਿਵਾਦ ਹੋਇਆ ਜਾਂ ਕਿਸ ਦੇ ਵੱਲੋਂ ਇਹ ਵਿਵਾਦ ਕੀਤਾ ਜਾ ਰਿਹਾ, ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਬਿਆਨ ਸਾਹਮਣੇ ਆਉਣ ਤੋਂ ਬਾਅਦ ਹੀ ਮਾਮਲਾ ਸਪਸ਼ਟ ਹੋ ਪਾਏਗਾ। ਪਰ ਰੌਲੇ ਰੱਪੇ ਦੀ ਜੇਕਰ ਗੱਲ ਕਰੀਏ ਤਾਂ ਕਾਫੀ ਸਮਾਂ ਇਹ ਗਲੀ ਦੇ ਵਿੱਚ ਰੌਲਾ ਰੱਪਾ ਚੱਲਦਾ ਰਿਹਾ ਤੇ ਆਂਢੀ ਗਵਾਂਢੀ ਖੜ ਕੇ ਇਸ ਰੌਲੇ ਰੱਪੇ ਨੂੰ ਦੇਖਦੇ ਰਹੇ।
ਅਮਾਨਿਕਾ, ਓ ਅਮਾਨਿਕਾ, ਮੈਂ ਕਿਹਾ ਤੈਨੂੰ ਨਫਰਾਈ ਦੀ ਕੀ ਚਾਬੀ ਯਾਰ?
ਕਰਿਓ, ਥਾਣੇ ਵਾਲੇ ਕਹਿੰਦੇ ਅਸੀਂ ਉਸੇ ਵੇਲੇ ਆਵਾਂਗੇ।
112 ਨੰਬਰ ਤੇ ਕਰੇ ਨਾ ਫੋਨ।
112 ਤੇ ਕੀਤਾ ਤੁਸੀਂ?
ਮੈਂ ਨਹੀਂ ਫੋਨ ਮੈਂ ਮੈਨੂੰ ਕੀ ਪਤਾ ਭੈਣ ਚੋਦ ਇਹੋ ਜਿਹੀ ਹਰਕਤ ਕਰਦੇ ਨੇ ਇਹ।
ਹੁਣ ਤੁਹਾਨੂੰ ਫੋਨ ਕੀਤਾ ਸੀ ਇਹਨਾਂ ਨੇ।
ਉਦੋਂ ਹੀ ਇੱਧਰ ਆ ਜਾਂਦੀ ਨਾ ਹੁਣ।
ਹਾਂ।
ਕਹਿੰਦਾ ਦਰਵਾਜ਼ਾ ਅੰਦਰ ਲੋਬੀ ਵਾਲਾ ਨਹੀਂ। ਬੁਲਾ ਬੁਲਾ, ਉਹ ਬੇਟੀ ਬੁਲਾ। ਆਊਗੀ ਤੇਰੇ ਘਰ।
ਹੈਲੋ।
ਕਹਿੰਦਾ ਬੇਟਾ ਸਵਾਗਤ ਕਰੋ ਹਮਾਰਾ।
ਅੱਛਾ ਵਿਜੇ ਨਗਰ ਥਾਣਾ ਦਾ ਲੱਗੇ।
ਉਹ ਚੌਂਕੀ ਵਾਲਿਆਂ ਨੂੰ ਕੋਈ ਨਹੀਂ।
1, 2, 3, ਉਹਨਾਂ ਦੇ ਘਰ ਦੇ ਵੀ ਹੋਣੇ, ਘਰ ਦੇ ਵੀ 10 12 ਕਰ ਲਓ।
ਨਾਮ ਐਡਰੈਸ ਲਿਖੋ, ਬੋਲੋ, ਮੈਂ ਬੋਲਦਾ। ਪਵਨ ਭਾਈ ਨਮਸਕਾਰ, ਪਵਨ ਜੀ ਨਮਸਕਾਰ, ਪਵਨ ਬੇਲਾ ਜੀ ਨਮਸਕਾਰ। ਅਮਾਨਿਕਾ, ਅਮਾਨੂ, ਉਹ ਪੁੱਤ ਮੇਰੇ ਕਿੱਥੇ ਆ? ਪਾਪਾ ਆ ਗਏ ਤੇਰੇ ਪਾਪਾ। ਅਮਾਨਿਕਾ, ਅਮਾਨਿਕਾ,
ਮੈਂ ਥਾਣੇ ਫੋਨ ਕਰਦਾ।
ਅਮਾਨਿਕਾ, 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 ਅਮਾਨਿਕਾ,
ਆ ਰੌਣਕ ਲਾ।
ਅਮਾਨਿਕਾ।
ਕਿੱਥੇ ਆ ਤੇ ਕੀ ਤੇਰਾ ਨਾਂ? ਕੇਸ਼ਵ ਮਾਨਿਕਾ ਕਿੱਥੇ ਪੁੱਤ?
ਬਸ।
ਮਾਨਿਕਾ ਕਿੱਥੇ? ਮਾਨਿਕਾ ਜਿਹੜੇ ਨਾਲ ਭਾਈ, ਮੈਂ ਫੋਨ ਕੀਤਾ ਥਾਣੇ ਜੀ। ਆ ਮੇਰੇ ਸਹੁਰੇ ਮੇਰੇ ਗਲ ਪੈਣ ਦੇ ਜੀ।
ਕੋਈ ਗੱਲ ਨਹੀਂ।
ਆ ਮੇਰਾ ਘਰ ਜੇ ਵੀਰ ਜੀ, ਆ ਮੇਰਾ ਘਰ ਜੇ। ਮੇਰੇ ਸਹੁਰੇ ਦੋ ਮੇਰੇ ਗਲ ਪੈਣ ਦੇ। ਆ ਚਾਰ ਘਰ ਉਹਨਾਂ ਦੇ, ਇੱਕ ਆ, ਇੱਕ ਆ।
ਗੱਲ ਜਿਹੜੇ